ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਆਪਣਾ ਨਵਾਂ ਨਵਾਂ ਸਾਲ ਹੈ, ਹੈਪੀ ਨਿਊ ਈਅਰ ਸਾਰਿਆਂ ਨੂੰ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਕਰੇ ਨਵਾਂ ਸਾਲ ਏ, ਚੇਤ ਦਾ ਮਹੀਨਾ ਸਭ ਨੂੰ ਖੁਸ਼ੀਆਂ ਦੇਵੇ, ਖੁਸ਼ੀਆਂ ਨਾਲ ਝੋਲੀਆਂ ਭਰੇ। ਤੇ ਨਾਲ ਹੀ ਹੈਪੀ ਹੋਲੀ, ਸਾਰਿਆਂ ਨੂੰ ਹੋਲੀ ਦੀਆਂ ਵਧਾਈਆਂ ਸਾਰੀਆਂ ਸੰਗਤਾਂ ਨੂੰ। ਤੇ ਅੱਜ ਆਪਾਂ ਫ੍ਰੀ ਆ, ਥੋੜੇ ਫ੍ਰੀ ਮਾਈਂਡ, ਹੁਣ ਆਪਾਂ ਸਾਰੇ ਘਰ ਦੇ ਕੰਮ ਕਰਦੇ ਆ। ਲਾਈਟਾਂ ਬਹੁਤ ਜਗਾ ਕੇ ਮੈਨੂੰ ਵੀਡੀਓ ਉਹ ਕਰਨੀ ਪਈ, ਕਿਉਂਕਿ ਹਜੇ ਸਵੇਰ ਸਵੇਰ ਦਾ ਟਾਈਮ ਸੀ ਨਾ। ਤੇ ਅੱਜ ਆਪਾਂ ਬਿਲਕੁਲ ਫ੍ਰੀ ਮਾਈਂਡ ਆ। ਡੇਲੀ ਰੋਟੀਆਂ ਭੋਰ ਕੇ ਪਾਉਣੀ ਹੁੰਦੀ ਆ ਮੈਂ। ਰਾਤ ਨੂੰ ਡੇਲੀ ਦੋ ਰੋਟੀਆਂ ਵੱਧ ਪਕਾ ਕੇ ਰੱਖਦੀ, ਦੋ ਤਿੰਨ ਹਨਾ, ਤੇ ਜਿੱਦਣ ਨਾ ਹੋਣ ਉਦਣ ਆਪਾਂ ਚੌਲ ਪਾ ਦੇਣੇ। ਹੁਣ ਮੈਂ ਇਹਨਾਂ ਨੂੰ ਪਾਈਆਂ ਸੀ, ਮੈਂ ਫੋਨ ਲੈਣ ਗਈ ਉਧਰੋਂ ਤੇ ਇਹ ਖਾ ਗਏ ਵਿਚਾਰੇ ਨਾ, ਕਿਉਂਕਿ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਖਾਣੇ ਦੀ ਜ਼ਰੂਰਤ ਹੁੰਦੀ ਹੈ ਨਾ। ਤੇ ਸਾਡੇ ਘਰ ਦੇ ਮਗਰਲੇ ਪਾਸੇ ਗਲੀ ਆ ਛੋਟੀ ਜਿਹੀ, ਜਿਹਦੇ ਵਿੱਚੋਂ ਆਹ ਕੂੜਾ ਕਾੜਾ ਚੱਕਣ ਵਾਲੇ ਹੀ ਆਉਂਦੇ ਆ, ਜ਼ਿਆਦਾ ਆਵਾਜਾਈ ਨਹੀਂ ਹੁੰਦੀ ਗੀ। ਤੇ ਇੱਥੇ ਮਗਰ ਮੈਂ ਪਾ ਦਿੰਦੀ, ਵੇਖਿਓ ਵਿਚਾਰੇ ਕਿਵੇਂ ਖਾਈ ਜਾਂਦੇ ਨਾ। ਫਿਰ ਚੌਲ ਪਾ ਦਿੰਦੀ ਕਿਸੇ ਵੇਲੇ, ਕਿਸੇ ਵੇਲੇ ਰੋਟੀਆਂ ਪਾ ਦਿੰਦੀ ਭੋਰ ਕੇ ਫਿਰ ਮੈਂ ਚੌਲ ਭਿਉਂ ਕੇ ਨਾ 3-4 ਘੰਟੇ ਉਹ ਸੌਫਟ ਹੋ ਜਾਂਦੇ। ਤੇ ਰੋਟੀਆਂ ਤਾਂ ਡੇਲੀ ਪਾਉਣੀਆਂ ਪੈਣੀਆਂ। ਅੱਜ ਥੋੜ੍ਹੀ ਲੇਟ ਹੋ ਗਈ, ਨਹੀਂ ਤੇ ਮੈਂ 7 ਵਜਦੇ ਨੂੰ ਜਦੋਂ ਕਿਚਨ ਵਿੱਚ ਹੁੰਦੀ ਤੇ ਉਦੋਂ ਇਹ ਸਾਰੇ ਇੱਥੇ ਆ ਕੇ ਬੈਠੇ ਹੁੰਦੇ ਆ ਵੀ ਹੁਣ ਰੋਟੀਆਂ ਪਾਊਗੀ। ਹੋਰ ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਕਾਂ ਵੀ ਆ ਜਾਂਦੇ, ਅੱਜ ਕਾਂ ਹੈ ਨਹੀਂ, ਕਾਂ ਉਹ ਬੈਠਾ ਉਹਦੇ ਤੇ, ਖੰਭੇ ਤੇ। ਲਓ ਜੀ, ਆਪਾਂ ਸ਼ੁਰੂਆਤ ਕਰਦੇ ਆ ਘਰ ਦੇ ਕੰਮਾਂ ਤੋਂ। ਕੱਪੜੇ ਬਹੁਤ ਸੀ ਅੱਜ, 2-3 ਦਿਨ ਦੇ ਕੱਪੜੇ ਸੀਗੇ। ਤੇ ਕੁਛ ਕੱਲ੍ਹ ਨਹੀਂ ਧੋਤੇ ਗਏ, ਪਰਸੋਂ ਨਹੀਂ ਧੋਤੇ ਗਏ, ਤੇ ਤਾਂ ਕਰਕੇ। ਹੋਰ ਤੁਸੀਂ ਦੱਸੋ ਕੀ ਕਰਦੇ ਹੋ ਸਾਰੇ? ਸਾਰਾ ਦਿਨ ਕੰਮ ਨਹੀਂ ਮੁੱਕਦੇ, ਜਿਵੇਂ ਮਰਜ਼ੀ ਉਹ ਕਰ ਲਓ ਤੁਸੀਂ। ਕਹੋ ਨਾ ਫ੍ਰੀ ਹੋ ਜਾਂਗੇ, ਆਪਾਂ ਫ੍ਰੀ ਨਹੀਂ ਹੋ ਸਕਦੇ। ਸਫਾਈ ਸਫੂਈ ਕਰ ਲਈ ਆ, ਮੀਨਸ ਇੱਧਰ ਬਾਹਰ ਸਾਰੇ ਝਾੜੂ ਝੂੜੂ ਲਾ ਲਿਆ, ਅੱਜ ਬਾਹਰ ਪੋਚਾ ਨਹੀਂ ਲਾਇਆ ਮੈਂ। ਤੇ ਅੱਜ ਮੈਂ ਅੰਦਰ ਕਿਚਨ ਵਿੱਚ ਬਿਜੀ ਆ।
ਪਹਿਲਾਂ ਮੈਂ ਕਿਹਾ ਟਾਈਮ ਨਾਲ ਕੱਪੜੇ ਸੁੱਕਣੇ ਬਾਹਰ ਪਾ ਦਾਂ, ਕਿਉਂ ਮੀਂਹ ਦਾ ਨਹੀਂ ਪਤਾ, ਸਾਡੇ ਤਾਂ ਮੀਂਹ ਕਦੋਂ ਆ ਜਾਂਦਾ, ਮੈਂ ਤੁਹਾਨੂੰ ਦੱਸਿਆ ਸੀ। ਇਹ ਤਾਂ ਕੰਮ ਕਰਦੇ ਕਰਦੇ ਹੀ ਮੀਂਹ ਆ ਜਾਂਦਾ, ਜਿਵੇਂ ਆਪਾਂ ਬਾਹਰ ਇੱਥੇ ਕੰਮ ਕਰੀ ਜਾਂਦੇ ਆ ਤੇ ਮੀਂਹ ਆ ਗਿਆ। ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਪੁੱਠੇ ਕਰਕੇ ਕੱਪੜੇ ਪਾਉਂਦੀ ਆ ਮੈਂ, ਕਿਉਂਕਿ ਨਾ ਫਿਰ ਰੰਗ ਨਹੀਂ ਉਹ ਹੁੰਦੇ, ਜਦੋਂ ਜ਼ਿਆਦਾ ਸੇਕ ਲੱਗਦਾ ਫਿਰ ਰੰਗ ਨਹੀਂ ਤੇ ਖਰਾਬ ਹੋ ਜਾਂਦੇ ਆ। ਹੁਣ ਇੱਥੇ ਧੁੱਪ ਆ ਨਾ, ਥੋੜ੍ਹੀ ਥੋੜ੍ਹੀ, ਥੋੜ੍ਹੀ ਥੋੜ੍ਹੀ ਧੁੱਪ ਆ, ਜ਼ਿਆਦਾ ਨਹੀਂ। ਤੇ ਹੁਣੇ ਝੱਟ ਨੂੰ ਇੱਥੇ ਪਤਾ ਨਹੀਂ ਮੀਂਹ ਆ ਜੇ ਕਿ ਜ਼ਿਆਦਾ ਧੁੱਪ ਨਿਕਲ ਆਵੇ। ਕਿਉਂ ਵਿੱਚ ਗਰਮੀ ਬਹੁਤ ਹੁੰਦੀ ਨਾ, ਥੋੜ੍ਹਾ ਥੋੜ੍ਹਾ ਕਰਕੇ ਤਿੰਨ ਚਾਰ ਵਾਰ, ਤਿੰਨ ਵਾਰ ਤਾਂ ਪਾ ਹੀ ਦਿੰਦੀ ਤਕਰੀਬਨ। ਤੇ ਆ ਮੇਰਾ ਛੋਟੂ ਜਿਹੜਾ ਸੀ ਵਿਚਾਰਾ ਉਹ ਹੋ ਗਿਆ ਸੀਗਾ, ਸੁੱਕ ਗਿਆ ਸੀਗਾ। ਸਭ ਨਾਲੋਂ ਵੱਡਾ ਇੱਧਰ। ਆਪਾਂ ਨੇ ਕੱਪੜੇ ਸੁੱਕਣੇ ਪਾ ਲਏ ਸੀ, ਝਾੜੂ ਤਾਂ ਮੈਂ ਪਹਿਲਾਂ ਹੀ ਲਾ ਦਿੱਤਾ। ਅੱਜ ਆਪਾਂ ਨਾ ਮਿਰਚਾਂ ਕੱਟਣ ਦੀ ਟ੍ਰਿਕ ਉਹ ਕਰਦੇ, ਜਿਵੇਂ ਇੱਕ ਚਮਚ ਲੈ ਲਿਆ, ਓਕੇ। ਅੱਜ ਆਪਾਂ ਘਰ ਦੇ ਕੰਮ 'ਚ ਜ਼ਿਆਦਾ ਬਿਜ਼ੀ ਹੁੰਦੇ, because ਅੱਜ ਕੰਮ ਘੱਟ ਆ, ਸ਼ਾਮ ਨੂੰ ਖਾਣਾ ਹੀ ਜਾਣਾ, ਅੱਜ ਆਇਲੀ ਕੰਮ ਨਹੀਂ ਹੈਗਾ ਕੋਈ ਵੀ। ਤੇ ਆਪਾਂ ਉਹ ਕਰਦੇ ਇਸ ਤਰ੍ਹਾਂ, ਚਮਚ ਲੈ ਲਿਆ, ਚਮਚ ਨੂੰ ਆਪਣੇ ਅੰਗੂਠੇ ਦੇ ਉੱਤੇ ਰਬੜ ਬੈਂਡ ਨਾਲ ਟਾਈ ਕਰ ਲਿਆ ਤੇ ਫਿਰ ਆਪਾਂ ਕੱਟਦੇ ਮਿਰਚ। ਵੇਟ, ਇੱਧਰ ਦੇਖੋ ਤੁਸੀਂ। ਓਕੇ, ਟਰਾਈ ਕਰਕੇ ਦੇਖਿਓ। ਕਿਹਨੂੰ ਇਹ ਆਈਡੀਆ ਚੰਗਾ ਲੱਗਿਆ, ਫਿਰ ਮੈਨੂੰ ਕਮੈਂਟ ਵਿੱਚ ਦੱਸਿਓ, ਕਿਉਂਕਿ ਕਈ ਭੈਣਾਂ ਕਹਿ ਦਿੰਦੀਆਂ ਨਾ ਵੀ ਸਾਡੇ ਹੱਥਾਂ ਨੂੰ ਮਿਰਚਾਂ ਲੱਗਦੀਆਂ ਹਨਾ, ਤੇ ਇਹਦੂੰ ਸੌਖਾ ਹੋਰ ਤਰੀਕਾ ਕੀ ਹੋ ਸਕਦਾ ਹਨਾ। ਲੈ, ਇੱਕ ਹੋਰ ਚੀਜ਼ ਦਿਖਾਉਂਦੀ ਤੁਹਾਨੂੰ ਮੈਂ। ਪਲਾਸਟਿਕ ਆਪਣੇ ਘਰੇ ਕਿੰਨੇ ਜੁੜ ਜਾਂਦੇ ਹਨਾ, ਪਲਾਸਟਿਕ ਨੂੰ ਫੋਲਡ ਕਰਨਾ। ਲੰਚ ਬਣ ਗਿਆ ਆਪਣਾ। ਅੱਜ ਦੁਪਹਿਰੇ ਦੁਪਹਿਰੇ ਆਪਾਂ ਵਿਹਲੇ ਸੀਗੇ।
ਆਪਾਂ ਜੇ ਇਹ ਕੰਮ ਕਰਦੇ। ਈਜ਼ੀ ਹੈ, ਨਾਲੇ ਥਾਂ ਥੋੜ੍ਹੀ ਰੋਕਦੇ, ਜਿੰਨੇ ਮਰਜ਼ੀ ਪਲਾਸਟਿਕ ਫੋਲਡ ਕਰ ਕਰਕੇ ਨਾ ਤੁਸੀਂ ਰੱਖ ਲਓ। ਕਿਵੇਂ ਦੀ ਲੱਗੀ ਮੇਰੀ ਟ੍ਰਿਕ, ਕਮੈਂਟ ਕਰਕੇ ਦੱਸਿਓ। ਵੈਸੇ ਤਾਂ ਇੰਨਾ ਗੰਦ ਹੁੰਦਾ ਨਹੀਂ ਕਾਰਪੇਟ ਤੇ ਨਾ, ਪਰ ਵੈਸੇ ਝਾੜੂ ਕੰਮ ਔਖਾ ਹੁੰਦਾ। ਹਫ਼ਤੇ 'ਚ ਇੱਕ ਵਾਰੀ ਸਾਰਾ ਸਮਾਨ ਖਿੱਚ ਖਿੱਚ ਕੇ, ਜਿਵੇਂ ਉਹ ਕਰਕੇ ਸੋਫੇ ਖਿੱਚ ਕੇ ਸਾਰੇ ਫੇਰ ਮਾਰਦੇ ਨਾ, ਇੱਕ ਵਾਰੀ ਬਿਸਤਰਾ ਮਾਰ ਦਈਦਾ। ਲਾਈਟ ਪੈਂਦੀ ਹੋ ਗਈ ਇੱਧਰ ਨਾ, ਕੁਛ ਦਿਸਦਾ ਨਹੀਂ ਆ। ਚਾਨਣ ਬਹੁਤ ਪੈਂਦਾ ਹੁਣ। ਅੱਜ ਆਪਾਂ ਘਰ ਦੇ ਕੰਮਾਂ 'ਚ ਹੀ ਵਿਅਸਤ ਹਾਂ। ਕਿਉਂ 3-4 ਦਿਨ ਹੋ ਗਏ ਕੰਮ ਸਫਾਈ ਤਾਂ ਕਰ ਲਈ ਸੀ, ਪਰ ਤੇ ਫਿਰ ਨਾ ਰਿਲੈਕਸ ਜਿਹਾ ਨਹੀਂ ਹੋਇਆ ਜਾਂਦਾ। ਅੱਜ ਸੰਗਰਾਂਦ ਦਾ ਮਹੀਨਾ ਹੈ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।